ਇੱਥੇ ਲੋਕ ਸਭਾ ਹਲਕਾ ਖਡੂਰ ਸਾਹਿਬ ਤੋਂ ਵੱਖ-ਵੱਖ ਕੈਂਡੀਡੇਟ ਆਪੋ ਆਪਣੀਆਂ ਰੈਲੀਆਂ ਕਰ ਰਹੇ ਨੇ, ਲੋਕਾਂ ਨਾਲ ਮਿਲ ਰਹੇ ਨੇ। ਅੱਜ ਵਿਰਸਾ ਸਿੰਘ ਵਲਟੋਹਾ ਅਕਾਲੀ ਦਲ ਤੋਂ ਉਮੀਦਵਾਰ ਨੇ, ਉਹ ਵੀ ਜੀਰਾ ਪਹੁੰਚੇ ਸੀ ਤੇ ਲੋਕਾਂ ਦੇ ਨਾਲ ਮਿਲ ਗਏ ਨੇ। ਗੱਲਬਾਤ ਕਰਾਂਗੇ ਲੋਕਾਂ ਦੇ ਨਾਲ, ਕਿੱਦਾਂ ਦਾ ਉਹਨਾਂ ਨੂੰ ਲੱਗਿਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ।
ਅੱਜ ਵਿਰਸਾ ਸਿੰਘ ਵਲਟੋਹਾ ਤੁਹਾਨੂੰ ਮਿਲੇ ਨੇ, ਕਿੱਦਾਂ ਦਾ ਲੱਗਿਆ ਤੁਹਾਨੂੰ?
ਬਹੁਤ ਵਧੀਆ ਜੀ, ਬਹੁਤ ਵਧੀਆ। ਸ਼ੁਰੂ ਤੋਂ ਜਿਹੜਾ ਸਾਡਾ ਹਲਕਾ ਜੀਰਾ, ਇਹ ਸ਼੍ਰੋਮਣੀ ਅਕਾਲੀ ਦਲ ਨਾਲ ਜੁੜਿਆ ਹੋਇਆ ਤੇ ਇਸੇ ਤਰ੍ਹਾਂ ਜੁੜਿਆ ਰਹੂਗਾ।
ਸਾਡੇ ਨਾਲ ਕਰਮਜੀਤ ਸਿੰਘ ਸਰਪੰਚ ਵੀ ਨੇ, ਜੋ ਅੱਗੇ ਵੀ ਚਰਚਾ 'ਚ ਰਹਿੰਦੇ ਨੇ ਕਿ ਉਹਨਾਂ ਨੇ ਬੜੇ ਵਿਕਾਸ ਕੀਤੇ, ਉਹ ਸਮਾਜ ਸੇਵੀ ਨੇ। ਸਤਿ ਸ਼੍ਰੀ ਅਕਾਲ ਸਰਪੰਚ ਸਾਹਿਬ।
ਸਤਿ ਸ੍ਰੀ ਅਕਾਲ ਜੀ।
ਸਰਪੰਚ ਸਾਹਿਬ, ਅੱਜ ਤੁਹਾਨੂੰ ਵਿਰਸਾ ਸਿੰਘ ਵਲਟੋਹਾ ਵੀ ਮਿਲੇ ਨੇ ਤੇ ਤੁਸੀਂ ਲੰਮੇ ਸਮੇਂ ਤੋਂ ਅਕਾਲੀ ਦਲ ਨਾਲ ਜੁੜੇ ਹੋ। ਕੀ ਲੱਗਦਾ ਐਤਕੀ ਵਾਰ ਜਿਹੜਾ ਖਡੂਰ ਸਾਹਿਬ ਦੀ ਜਿਹੜੀ ਟਿਕਟ ਹੈ ਐਤਕੀ?
ਵਿਰਸਾ ਸਿੰਘ ਵਲਟੋਹਾ ਬਹੁਤ ਹੀ ਮਤਲਬ ਧਾਰਮਿਕ ਪੱਖ ਵਾਲਾ ਬੰਦਾ। ਜਦੋਂ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਦੇ ਨਾਲ ਮਤਲਬ ਦਰਬਾਰ ਸਾਹਿਬ ਦੇ ਅਟੈਕ ਮੌਕੇ ਵੀ ਸੀਗੇ, ਜੋਧਪੁਰ ਦੀਆਂ ਜੇਲ੍ਹਾਂ 'ਚ ਵੀਰੇ NSA ਲੱਗੀ ਆ, ਉਹਨਾਂ ਦੇ ਛੋਟੇ ਭਾਈ ਸਾਹਿਬ ਤੇ ਵੀ ਲੱਗੀ ਆ, ਧਾਰਮਿਕ ਪੱਖ ਦੇ ਨਾਲ ਹੈ ਤੇ ਵਿਰਸਾ ਸਿੰਘ ਬਹੁਤ ਹੀ ਸੂਝਵਾਨ ਤੇ ਦਲੇਰ ਮਤਲਬ ਕੈਂਡੀਡੇਟ ਹੈ ਜੀ।
ਮੈਂ ਕਿਆਸ ਨਹੀਂ ਕਰ ਸਕਦਾ ਸੀਗਾ ਕਿ ਇੰਨੀ ਗਰਮੀ ਦੇ ਬਾਵਜੂਦ ਹਜ਼ਾਰਾਂ ਦੀ ਤਾਦਾਦ 'ਚ ਮੈਂ ਜਿੱਥੇ ਜਿੱਥੇ ਵੀ ਗਿਆ ਹਾਂ, ਚਾਹੇ ਪਹਿਲਾ ਪ੍ਰੋਗਰਾਮ ਸੀ, ਦੂਜਾ ਉਸ ਤੋਂ ਵੱਡਾ, ਤੀਜਾ ਉਸ ਤੋਂ ਵੱਡਾ, ਤੇ ਇੰਨੇ ਵਧੀਆ ਜਿਹੜੇ ਪ੍ਰੋਗਰਾਮ ਨੇ ਔਰ ਲੋਕਾਂ ਦਾ ਹੁੰਗਾਰਾ, ਸੰਗਤ ਦਾ ਹੁੰਗਾਰਾ, ਨੌਜਵਾਨਾਂ ਦਾ ਹੁੰਗਾਰਾ, ਮਤਲਬ ਮੇਰੇ ਮਨ ਤੇ ਇਸ ਗੱਲ ਦੀ ਖੁਸ਼ੀ ਹੈ, ਸਦਕੇ ਜਾਣ ਨੂੰ ਜੀ ਕਰਦਾ ਇਹਨਾਂ ਤੋਂ, ਜਿਨ੍ਹਾਂ ਨੇ ਅੱਜ ਏਡੇ ਵੱਡੇ ਇਕੱਠ ਜਿਹੜੇ ਨੇ ਉਹ ਮੈਨੂੰ ਦਿਖਾਏ ਨੇ, ਇਹਨਾਂ ਦੇ ਨਾਲ ਮਿਲਾਇਆ ਆ, ਮੈਨੂੰ ਆਪਣੇ ਵਿਚਾਰ ਇਹਨਾਂ ਨਾਲ ਸਾਂਝੇ ਕਰਨ ਦਾ ਮੌਕਾ ਮਿਲਿਆ, ਮੈਂ ਆਪਣਾ ਪੱਖ ਰੱਖਿਆ ਆ ਔਰ ਸੰਗਤ ਨੇ ਬੜੇ ਜੋਸ਼ ਦੇ ਨਾਲ, ਇੱਥੇ ਜੁੜੇ ਹੋਏ ਲੋਕਾਂ ਨੇ, ਨੌਜਵਾਨਾਂ ਨੇ, ਮਤਲਬ ਜਿਸ ਬੁਲੰਦ ਆਵਾਜ਼ 'ਚ ਤੇ ਬੁਲੰਦ ਜਜ਼ਬੇ ਦੇ ਨਾਲ ਜਵਾਬ ਦਿੱਤਾ ਆ ਕਿ ਅਸੀਂ ਹਨੇਰੀ ਲਿਆਣ ਦਾਂਗੇ, ਉਹਦੇ ਤੋਂ ਮੈਨੂੰ ਬਹੁਤ ਖੁਸ਼ੀ। ਸਾਰਿਆਂ ਦੀ ਕੀਤੀ ਹੈ, ਮੈਂ ਤਾਂ ਸਾਰਿਆਂ ਦੀ ਕਰਦਾ ਆ, ਪਰ ਜਿਹੜੀਆਂ ਗੱਲਾਂ ਨੇ ਸਾਹਮਣੇ, ਉਹ ਸੰਗਤ ਦੇ ਸਾਹਮਣੇ ਰੱਖਣੀਆਂ ਜ਼ਰੂਰੀ ਨੇ। ਜਿਹੜੇ ਭਰਮ ਭੁਲੇਖੇ ਪੈਦਾ ਕੀਤੇ ਜਾਂਦੇ ਆ ਜਾਂ ਜਿਹੜੇ ਮੇਰੇ ਮਨ 'ਚ ਗਿਲੇ, ਸ਼ਿਕਵੇ, ਸ਼ਿਕਾਇਤਾਂ ਨੇ, ਹਾਂਜੀ, ਜਾਂ ਜੋ ਮੈਂ ਮਹਿਸੂਸ ਕਰਦਾ ਕਿ ਸਾਡੇ 'ਚ ਕਮੀ ਕਿੱਥੇ ਆ ਜਾਂ ਸਾਡੇ ਨਾਲ ਧੋਖਾ ਕਿੱਥੇ ਹੋ ਰਿਹਾ, ਮੇਰਾ ਫਰਜ਼ ਬਣਦਾ ਆ ਇੱਕ ਬਤੌਰ ਸੇਵਾਦਾਰ ਹੋਣ ਦੇ ਨਾਤੇ ਕਿ ਲੋਕਾਂ ਨੂੰ, ਸੰਗਤ ਨੂੰ ਆਗਾਹ ਕਰਨਾ ਔਰ ਸੱਚ ਸਾਹਮਣੇ ਰੱਖਣਾ। ਮੈਂ ਤਾਂ ਸਾਰਿਆਂ ਨੂੰ ਕਿਹਾ ਸੀ, ਮੇਰੇ ਵੱਲੋਂ ਚਾਰੇ ਉਮੀਦਵਾਰ ਆ ਜਾਣ, ਇਕੱਠੇ ਹੋ ਕੇ ਆ ਜਾਣ, ਇੱਕਮਤ ਹੋ ਕੇ ਆ ਜਾਣ, ਸਾਹਮਣੇ ਬੈਠ ਜਾਣ। ਵਿਰਸਾ ਸਿੰਘ ਵਲਟੋਹਾ ਨੂੰ ਕਿਸੇ ਪੱਖ ਤੋਂ ਉਹ, ਆਪਾਂ ਕੀ ਕਹਿ ਦਈਏ ਕਿ ਹਰਾ ਦੇਣ ਜਾਂ ਮੇਰਾ ਪੱਖ ਕਮਜ਼ੋਰ ਸਾਬਤ ਕਰ ਦੇਣ, ਮੈਂ ਮੈਦਾਨ ਛੱਡ ਦੂੰ।
ਅਸੀਂ ਸਰਦਾਰ ਵਿਰਸਾ ਸਿੰਘ ਵਲਟੋਹਾ ਨੂੰ ਟਿਕਟ ਮਿਲੀ ਸ਼੍ਰੋਮਣੀ ਅਕਾਲੀ ਦਲ ਵੱਲੋਂ। ਬਹੁਤ ਹੀ ਨਿਧੜਕ ਉਮੀਦਵਾਰ ਨੇ, ਬੜੀ ਉਹਨਾਂ ਦੀ ਕੁਰਬਾਨੀ ਹੈ ਆਪਣੇ ਪੰਥ ਵਾਸਤੇ, ਆਪਣੀ ਕੌਮ ਵਾਸਤੇ। ਹੁਣ ਸਾਡਾ ਵੀ ਜੀਰੇ ਦਾ ਹੱਕ ਬਣਦਾ ਹੈ ਕਿ ਆਪਾਂ ਇੱਕ ਇੱਕ ਵੋਟ ਉਹਨਾਂ ਨੂੰ ਪਾ ਕੇ ਉਹਨਾਂ ਨੂੰ ਆਪਾਂ ਕਾਮਯਾਬ ਕਰੀਏ। ਜੀਰੇ ਹਲਕੇ ਵੱਲੋਂ ਸਾਰਿਆਂ ਨੂੰ ਵਿਸ਼ਵਾਸ ਦਿੰਦੇ ਹਾਂ ਕਿ ਅਸੀਂ ਜਿੰਨਾ ਵੀ ਜ਼ੋਰ ਹੋਇਆ ਉਹਨਾਂ ਦੇ ਹੱਕ ਚ ਲਾਵਾਂਗੇ, ਉਹਨਾਂ ਨੂੰ ਐਮਪੀ ਬਣਾ ਕੇ ਪਾਰਲੀਮੈਂਟ ਦੇ ਵਿੱਚ ਭੇਜਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਸ।